ਕੱਲਾ ਹੀ ਜਗ੍ਹਾ ਦੇ ਵਿੱਚ ਜਿਹੜਾ ਟੈਂਟ ਸੀ ਤੂੰ ਰਿਹਾ ਸੀਗਾ ਤਾਂ ਸਾਡੇ ਮਾਪੇ ਮਾਵਾ ਜਿਹੜੇ ਬਜ਼ੁਰਗ ਹੈ ਉਹ ਬੈਠੇ ਸੀਗੇ ਪਰ ਰਾਤ ਸਟੇਮਣੀ ਕਮੇਟੀ ਦੀ ਤਾਂ ਉਹ ਸਾਰੀ ਜਿਹੜਾ ਆਪਣਾ ਹੁਣ ਰਾਤੇ ਰਾਤ ਉਹ ਜਿਹੜਾ ਸ਼ੈਡ ਹੈ ਉਹ ਹੋ ਗਿਆ ਤਾਂ ਪੂਰੇ ਸਮੇਂ ਦੀ ਜਦੋਂ ਨੂੰ ਸਟੇਜ ਲਗਣੀ ਆ ਉਦੋਂ ਨੂੰ ਮੁਕੰਮਲ ਹੋਣਾ ਤੁਹਾਨੂੰ ਸਾਡੇ ਕੋਲੇ ਮੋਟੀਆਂ ਵਾਲੇ ਆਏ ਨਹੀਂ ਵੀ ਭੂਤ ਵੀ ਮਾੜੀ ਜੀ ਹੋਵੇ ਉੱਥੇ ਦਾ ਥੋੜਾ ਨੇ ਇੱਕ ਲਗੜੀ ਭੂਸੀ ਪਾ ਲਈਆਂ ਇਹ ਸਾਡੇ ਲੈ ਕੇ ਮੈਂ ਉਹ ਬੇਨਤੀ ਕਰਦਾ ਕਿਸਾਨਾਂ ਨੂੰ ਕਿ ਇੰਤਜ਼ਾਮ ਛੋੜੇ ਪੈਸਿਆਂ ਨਾਲ ਜਿਹੜੀ ਸਟੇਜ ਨੂੰ ਸਹਾਇਤਾ ਹੋ ਰਹੀ ਹੈ ਜਿਹੜੇ ਸੰਤ ਮਹਾਪੁਰਸ਼ ਆਪ ਦੀ ਦਸਾਂ ਨੌ ਦੀ ਕਮਾਈ ਤੋਂ ਕੱਟ ਕੇ ਸਟੇਜ ਕੋਲੇ ਸਹਾਇਤਾ ਕਰਦੇ ਆ ਜਾ ਪਿੰਡਾਂ ਦੀਆਂ ਪੰਚਾਇਤਾਂ ਜਿਹੜੀਆਂ ਆ ਰਹੀਆਂ ਨੇ ਉਹ ਹਾਜ਼ਰੀ ਲਵਾ ਰਹੀਆਂ ਐ ਆ ਉਹਨਾਂ ਦੇ ਪੈਸਾ ਦੇ ਵਿੱਚੋਂ 4 ਲੱਖ ਦਾ ਪ੍ਰੋਜੈਕਟ ਸੀ ਜਿਹੜਾ ਆਪਾਂ ਰਾਤ ਤੇ ਰਾਤ ਜਿਹੜਾ ਸੋਚ ਕੇ ਕਮੇਟੀ ਨੇ ਫੈਸਲਾ ਲੈ ਕੇ ਉਹ ਆਪਣਾ ਲਗਾ ਸ਼ੁਰੂ ਕਰਤਾ ਮੈਨੂੰ ਲੱਗਦਾ ਵੀ 12 ਘੰਟਿਆਂ ਦੇ ਵਿੱਚ ਇਹ ਕੰਮ ਇਸ ਤਰ੍ਹਾਂ ਨਹੀਂ 7 ਵਜੇ ਇਸ ਸਥਿਤੀ ਦੇ ਵਿੱਚ ਆ ਸਾਡੇ ਨਾਲ ਮਿਸਤਰੀ ਵੀ ਖੜੇ ਨੇ ਜਿਹੜੇ ਕਹਿੰਦੇ ਵੀ ਗਾਰੰਟੀ ਆਰ ਦੇ ਦੋਗੇ ਤਾਂ ਆਪਾਂ ਸਾਰੇ ਪਟਾਲ ਦੇ ਵਿੱਚ ਬਰਾਤੇ ਆ ਰਹੇ ਆ ਇੱਥੇ ਕੋਈ ਉਹ ਹਟਾਇਆ ਨਹੀਂ ਵੀ ਢਾਡੇ ਟੁੱਟਿਆ ਬਰ ਨਿਕਿਆ ਵਾਲਾ ਕੋਈ ਆਗੂ ਹੋਵੇ ਸਭ ਚਾਦਰਾ ਚੱਕਣ ਵਾਲੀ ਨੇ ਜਦ ਤੱਕ ਕਿ ਆਪਾਂ ਜਿਹੜਾ ਨੂੰ 12 ਵਜੇ ਨੂੰ ਸਟੇਜ ਨੂੰ ਮੁਕੰਮਲ ਕਰ ਦਾਂਗੇ ਆਹ ਲੋਕੋ ਮਾਰੋ ਹਮਲਾ ਕਿ ਆਪਾਂ ਖਨੌਰੀ ਨੂੰ ਦਿੱਲੀ ਬਣਾ ਦਈਏ ਦਿੱਲੀ ਦਾ ਪਰ ਨਹੀਂ ਜਾਣ ਦਿੰਦੇ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਇੱਥੇ ਹੀ ਐਸੇ ਧਰਤੀ ਤੋਂ ਤਾਂ ਪੂਰੀ ਦੁਨੀਆ ਨੂੰ ਦਿੱਲੀ ਦੇ ਸੇ ਜਿਹੜਾ ਪ੍ਰਧਾਨ ਮੰਤਰੀ ਮੰਨ ਨਹੀਂ ਰਿਹਾ ਤੇ ਮਜਬੂਰ ਕਰੀਏ ਜਿਵੇਂ ਤਿੰਨੇ ਕਾਨੂੰਨ ਉਹਨਾਂ ਲਾਣ ਕੀਤੇ ਸੀ ਇਹ ਥੋੜੇ ਸਮੇਂ ਦੇ ਵਿੱਚ ਐਮਐਸਬੀ ਗਰੰਟੀ ਕਾਨੂੰਨ ਦਾ ਲਾਣ ਕਰਵਾਵਾਂਗੇ ਤਾਂ ਇਸ ਲਈ ਇੰਤਜ਼ਾਮ ਸਾਰੇ ਬਣ ਚੁੱਕੇ ਨੇ ਨਾਲ ਹੀ ਇਹ ਇਕੱਲਾ ਛੱਡ ਨਹੀਂ ਪਿਆ ਜਿਹੜਾ ਆਪਣਾ ਮਾਹੀ ਹੋਟਲ ਹੈ ਉਥੇ ਆਪਣੀ ਸੰਗਤ ਵੱਲੋਂ ਜ਼ਿਆਦਾ ਆਪਣਾ ਪਿਸਾਂ ਦਾ ਡੱਡਾ ਦਾ ਜਿਹੜੇ ਲੰਗਰ ਵੀ ਲੱਗ ਚੁੱਕੇ ਨੇ ਤਾਂ ਇਸ ਕਰਕੇ ਮੈਨੂੰ ਲੱਗਦਾ ਕਿਸੇ ਇੱਕ ਦਿਨ ਦੀ ਘਾਟ ਨਹੀਂ ਸਿਰਫ ਘਾਟ ਹੈ ਤਾਂ ਉਹ ਅਰਜ਼ਾਈਆਂ ਤੋਂ ਉੱਠ ਕੇ ਆਪ ਦੀ ਟਰੈਕਟਰ ਵਾਲੀ ਤਿਆਰ ਕਰਕੇ ਮੋਰਚੇ ਚ ਆਉਂਦੀ ਹੈ ਅੱਜ ਉਹ ਦਿੱਕਾ ਦੇਖ ਰਹੇ ਆ ਅੱਜ ਪ੍ਰਧਾਨ ਨੂੰ 29 ਦਿਨ ਹੋ ਗਏ ਆ ਤਾਂ 29 ਦਿਨ ਭੁੱਖਾ ਰਹਿਣਾ ਠੰਡ ਦੇ ਵਿੱਚ ਬੈਠਣਾ ਭਰਾਵੋ ਕਿਹਦੇ ਲਈ ਆਪਣੇ ਲਈ ਦੇਖੀ ਆਓ ਮਾਰੋ ਹਮਲਾ ਪਿੰਡਾਂ ਦੇ ਵਿੱਚੋਂ ਟਰੈਕਟਰ ਵਾਲਿਆਂ ਲੈ ਕੇ ਮੋਰਚੇ ਨੂੰ ਆਪਾਂ ਦਿੱਲੀ ਬੁਲਾ ਕੇ ਧੰਨਵਾਦ